ਦੋਸਤੋ, ਜ਼ਿੰਦਗੀ ਦੇ ਵਿੱਚ ਕੁਝ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਆਪਾਂ ਨੂੰ ਸਾਰੀ ਜ਼ਿੰਦਗੀ ਦੁੱਖ ਤਕਲੀਫਾਂ ਦਿੰਦੇ ਨੇ, ਮਿਹਣੇ ਤਾਅਨੇ ਦਿੰਦੇ ਰਹਿੰਦੇ ਨੇ, ਪਰ ਉਹਨਾਂ ਦੇ ਦਿੱਤੇ ਹੋਏ ਮਿਹਣੇ ਤਾਅਨੇ ਜਿਹੜੇ ਉਹ ਆਪਾਂ ਨੂੰ ਜ਼ਿੰਦਗੀ ਜਿਉਣ ਦਾ ਬਲ ਸਿਖਾ ਜਾਂਦੇ ਨੇ, ਜਿਹਦੇ ਨਾਲ ਆਪਾਂ ਨੂੰ ਜਿਹੜੀ ਜ਼ਿੰਦਗੀ ਆ ਉਹ ਜਿਉਣੀ ਆ ਜਾਂਦੀ ਆ। ਉਹ ਜ਼ਿੰਦਗੀ ਦੇ ਵਿੱਚ ਹਰ ਕਾਮਯਾਬ ਬੰਦਾ, ਕੋਈ ਵੀ ਬੰਦਾ ਹੋਵੇ ਭਾਵੇਂ, ਜਿਹੜਾ ਬੰਦਾ ਕਾਮਯਾਬ ਹੁੰਦਾ, ਇਹ ਜ਼ਰੂਰੀ ਨਹੀਂ ਕਿ ਉਹ ਮਿਹਨਤੀ ਹੋਵੇ, ਪਰ ਜ਼ਿੰਦਗੀ ਦੇ ਵਿੱਚ ਜਿਹੜਾ ਮਿਹਨਤੀ ਬੰਦਾ ਉਹ ਇੱਕ ਦਿਨ ਜ਼ਰੂਰ ਕਾਮਯਾਬ ਹੁੰਦਾ, ਉਹਦੀ ਮਿਹਨਤ ਜ਼ਰੂਰ ਰੰਗ ਲਿਆਉਂਦੀ। ਅੱਜ ਦੇ ਸਮੇਂ ਦੇ ਵਿੱਚ ਕਦੇ ਵੀ ਕਿਸੇ ਦੇ ਨਾਲ ਬਹਿਸ ਕਰਕੇ ਆਪਣਾ ਜਿਹੜਾ ਸਮਾਂ ਵਾ ਉਹ ਬਰਬਾਦ ਨਾ ਕਰੋ। ਜੇ ਕੋਈ ਤੁਹਾਨੂੰ ਕਹਿ ਦੇਵੇ ਕਿ ਮੈਂ ਅੱਜ ਹਾਥੀ ਉੱਡਦਾ ਦੇਖਿਆ, ਤਾਂ ਕਹਿ ਦਿਓ ਕਿ ਆਹੋ ਯਾਰ, ਮੈਂ ਵੀ ਦੇਖਿਆ, ਸਵੇਰੇ ਸਾਡੇ ਘਰੇ ਤਾਰਾਂ ਤੇ ਬੈਠਾ ਸੀ। ਬਸ ਇੰਨਾ ਕਹਿ ਕੇ ਗੱਲ ਖਤਮ ਕਰ। ਇਹ ਜ਼ਿੰਦਗੀ ਇੱਕ ਹਸੀਨ ਯਾਤਰਾ ਏ, ਇਹ ਜ਼ਿੰਦਗੀ ਇੱਕ ਹਸੀਨ ਯਾਤਰਾ ਏ, ਕਦੇ ਹਸਾਉਂਦੀ ਏ ਤੇ ਕਦੇ ਰਵਾਉਂਦੀ ਏ। ਜਿਹੜਾ ਮੁਸੀਬਤ ਦੇ ਵਿੱਚ ਹਾਰ ਨਹੀਂ ਮੰਨਦਾ, ਇਹ ਜ਼ਿੰਦਗੀ ਉਹਦੇ ਅੱਗੇ ਹੀ ਸੀਸ ਝੁਕਾਉਂਦੀ ਏ। ਇਸ ਕਰਕੇ ਜ਼ਿੰਦਗੀ 'ਚ ਕਦੇ ਵੀ ਆਪਾਂ ਨੂੰ ਹਾਰ ਨਹੀਂ ਮੰਨਣਾ ਚਾਹੀਦਾ। ਮਾੜੇ ਸਮੇਂ 'ਚ ਕਦੇ ਵੀ ਮੁਸੀਬਤ ਤੋਂ ਡਰੋ ਨਾ ਤੁਸੀਂ ਬਸ। ਦੌਲਤ ਤੇ ਵਕਤ, ਇਹਨਾਂ ਦੋਨਾਂ ਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ। ਸਾਨੂੰ ਹਰ ਸਮੇਂ ਇਹ ਪਤਾ ਹੁੰਦਾ ਕਿ ਸਾਡੇ ਕੋਲ ਕਿੰਨੀ ਦੌਲਤ ਹੈ, ਕਿੰਨਾ ਧਨ ਆ ਸਾਡੇ ਕੋਲੇ, ਪਰ ਅਸੀਂ ਜ਼ਿੰਦਗੀ ਦੇ ਵਿੱਚ ਸਾਰਾ ਧਨ ਖਰਚ ਕਰਕੇ ਵੀ ਇਹ ਨਹੀਂ ਪਤਾ ਕਰ ਸਕਦੇ ਕਿ ਸਾਡੇ ਕੋਲ ਵਕਤ ਕਿੰਨਾ ਹੈ। ਅੱਜ ਦੇ ਸਮੇਂ ਦੇ ਵਿੱਚ ਕਦੇ ਵੀ ਕਿਸੇ ਦੇ ਨਾਲ ਬਹਿਸ ਕਰਕੇ ਆਪਣਾ ਜਿਹੜਾ ਸਮਾਂ ਵਾ ਉਹ ਬਰਬਾਦ ਨਾ ਕਰੋ। ਜੇ ਕੋਈ ਤੁਹਾਨੂੰ ਕਹਿ ਦੇਵੇ ਕਿ ਮੈਂ ਅੱਜ ਹਾਥੀ ਉੱਡਦਾ ਦੇਖਿਆ, ਤਾਂ ਕਹਿ ਦਿਓ ਕਿ ਆਹੋ ਯਾਰ, ਮੈਂ ਵੀ ਦੇਖਿਆ, ਸਵੇਰੇ ਸਾਡੇ ਘਰੇ ਤਾਰਾਂ ਤੇ ਬੈਠਾ ਸੀ। ਬਸ ਇੰਨਾ ਕਹਿ ਕੇ ਗੱਲ ਖਤਮ ਕਰ ਦਿਓ। ਦੌਲਤ ਤੇ ਵਕਤ, ਇਹਨਾਂ ਦੋਨਾਂ ਦੇ ਵਿੱਚ ਬਹੁਤ ਵੱਡਾ ਫਰਕ ਹੁੰਦਾ। ਸਾਨੂੰ ਹਰ ਸਮੇਂ ਇਹ ਪਤਾ ਹੁੰਦਾ ਕਿ ਸਾਡੇ ਕੋਲ ਕਿੰਨੀ ਦੌਲਤ ਹੈ, ਕਿੰਨਾ ਧਨ ਆ ਸਾਡੇ ਕੋਲੇ, ਪਰ ਅਸੀਂ ਜ਼ਿੰਦਗੀ ਦੇ ਵਿੱਚ ਸਾਰਾ ਧਨ ਖਰਚ ਕਰਕੇ ਵੀ ਇਹ ਨਹੀਂ ਪਤਾ ਕਰ ਸਕਦੇ ਕਿ ਸਾਡੇ ਕੋਲ ਵਕਤ ਕਿੰਨਾ ਹੈ।